ਦੋਸਤੋ, ਅੱਜ ਪੂਰੇ ਪੰਜਾਬ ਵਿੱਚ ਅਤੇ ਖਾਸ ਕਰ ਦੁਆਬੇ ਦੇ ਇਲਾਕੇ ਵਿੱਚ ਤੁਸੀਂ ਦੇਖਿਆ ਹੋਵੇਗਾ ਕਿ ਹਰੇਕ ਪਿੰਡ, ਹਰੇਕ ਸ਼ਹਿਰ ਦੇ ਬਾਹਰ ਮੋਟਰਾਂ ਤੇ ਛੋਟੀਆਂ-ਛੋਟੀਆਂ ਚਿੱਟੇ ਰੰਗ ਦੀਆਂ ਮੜੀਆਂ ਜਾਂ ਮਟੀਆਂ ਬਣੀਆਂ ਹੁੰਦੀਆਂ ਨੇ, ਜਿਨ੍ਹਾਂ ਨੂੰ ਜਠੇਰਿਆਂ ਦੀਆਂ ਸਮਾਧਾਂ ਕਹਿੰਦੇ ਹਨ। ਪੰਜਾਬ ਦੇ ਬਹੁਤ ਸਾਰੇ ਲੋਕ ਜਠੇਰਿਆਂ ਨੂੰ ਪੂਜਦੇ ਹਨ। ਜਦੋਂ ਵੀ ਪਿੰਡ ਵਿੱਚ ਕਿਸੇ ਦਾ ਕੋਈ ਨਵਾਂ ਵਿਆਹ ਹੁੰਦਾ ਤਾਂ ਨਵ ਵਿਆਹੀ ਨੂੰਹ ਨੂੰ ਅਗਲੇ ਦਿਨ ਮੱਥਾ ਟਿਕਾਉਣ ਵਾਸਤੇ ਜਠੇਰਿਆਂ ਦੀ ਸਮਾਧ ਤੇ ਲਿਜਾਇਆ ਜਾਂਦਾ। ਕੋਈ ਵੀ ਘਰ ਵਿੱਚ ਪ੍ਰੋਗਰਾਮ ਹੋਵੇ ਤਾਂ ਲੋਕ ਜਠੇਰਿਆਂ ਦੀ ਰੋਟੀ ਕੱਢਦੇ ਹਨ। ਬਹੁਤਿਆਂ ਵੱਲੋਂ ਤਾਂ ਅੱਜਕੱਲ੍ਹ ਜਠੇਰਿਆਂ ਦੀਆਂ ਸਮਾਧਾਂ ਤੇ ਸ੍ਰੀ ਅਖੰਡ ਪਾਠ ਸਾਹਿਬ ਵੀ ਕਰਵਾਏ ਜਾ ਰਹੇ ਹਨ ਤੇ ਕਈ ਥਾਈਂ ਜਠੇਰਿਆਂ ਦੀਆਂ ਸਮਾਧਾਂ ਗੁਰਦੁਆਰੇ ਬਣ ਚੁੱਕੇ ਹਨ। ਪਰ ਜਠੇਰਿਆਂ ਨੂੰ ਪੂਜਣ ਵਾਲੇ ਦੇਖੋ ਦੇਖੀ ਹੀ ਮੰਨਣ ਵਾਲੇ ਹਨ। ਕਿਸੇ ਨੂੰ ਵੀ ਜਠੇਰਿਆਂ ਦੇ ਇਤਿਹਾਸ ਜਾਂ ਪਿਛੋਕੜ ਬਾਰੇ ਨਹੀਂ ਪਤਾ। ਜਠੇਰਿਆਂ ਨੂੰ ਮੰਨਣਾ ਕੋਈ ਇੱਕ ਧਾਰਮਿਕ ਰਵਾਇਤ ਹੈ ਜਾਂ ਫਿਰ ਸਮਾਜਿਕ ਰੀਤੀ? ਕੀ ਇਹ ਅਸਲੀਅਤ ਵਿੱਚ ਪਖੰਡਵਾਦ ਹੈ ਜਾਂ ਫਿਰ ਜਠੇਰਿਆਂ ਵਿੱਚ ਸੱਚਮੁੱਚ ਕੋਈ ਸ਼ਕਤੀ ਹੁੰਦੀ ਹੈ? ਇਹਨਾਂ ਸਾਰੇ ਸਵਾਲਾਂ ਦੇ ਜਵਾਬ ਤੁਹਾਡੇ ਨਾਲ ਇਸ ਵੀਡੀਓ ਵਿੱਚ ਸਾਂਝੇ ਕਰਾਂਗੇ। ਜਠੇਰਿਆਂ ਦੀ ਅਸਲੀਅਤ ਸੁਣ ਕੇ ਤੁਸੀਂ ਵੀ ਹੈਰਾਨ ਰਹਿ ਜਾਓਗੇ। ਪਰ ਸਭ ਤੋਂ ਪਹਿਲਾਂ ਬੇਨਤੀ ਹੈ ਕਿ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਿਓ ਅਤੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਸੋ ਆਓ ਹੁਣ ਅੱਜ ਦਾ ਐਪੀਸੋਡ ਅੱਗੇ ਸ਼ੁਰੂ ਕਰਦੇ ਹਾਂ। ਦੋਸਤੋ, ਜਠੇਰਾ ਸ਼ਬਦ ਅਸਲ ਵਿੱਚ ਜੇਠੇ ਤੋਂ ਬਣਿਆ ਹੈ। ਵਿਆਹ ਤੋਂ ਬਾਅਦ ਜਦੋਂ ਕਿਸੇ ਦੇ ਘਰ ਪਹਿਲਾ ਬੱਚਾ ਮੁੰਡਾ ਹੁੰਦਾ ਸੀ ਤਾਂ ਉਸ ਨੂੰ ਜੇਠਾ ਕਹਿੰਦੇ ਸਨ। ਇਸ ਤੋਂ ਇਲਾਵਾ ਪਤੀ ਦੇ ਵੱਡੇ ਭਰਾ ਨੂੰ ਵੀ ਪੰਜਾਬੀ ਵਿੱਚ ਜੇਠ ਕਹਿ ਕੇ ਬੁਲਾਇਆ ਜਾਂਦਾ ਸੀ। ਜਠੇਰੇ ਸ਼ਬਦ ਦਾ ਇੱਕ ਹੋਰ ਸਬੰਧ ਗੋਤ ਨਾਲ ਵੀ ਮੰਨਿਆ ਜਾਂਦਾ ਹੈ। ਕਿਸੇ ਖਾਨਦਾਨ ਦੀ ਗੋਤ। ਪੁਰਾਣੇ ਸਮਿਆਂ ਵਿੱਚ ਜਦੋਂ ਲੋਕਾਂ ਨੇ ਪਿੰਡਾਂ ਵਿੱਚ ਰਹਿਣਾ ਸ਼ੁਰੂ ਕੀਤਾ ਤਾਂ ਉਸ ਵਕਤ ਲੋਕ ਇੱਕ ਕਬੀਲਿਆਂ ਦੇ ਰੂਪ ਵਿੱਚ ਰਹਿੰਦੇ ਸਨ। ਇੱਕ ਥਾਂ ਤੋਂ ਦੂਜੀ ਥਾਂ ਤੇ ਜਾਣਾ ਹੁੰਦਾ ਸੀ ਤਾਂ ਉਹ ਕਬੀਲੇ ਦਾ ਜੋ ਸਭ ਤੋਂ ਸਿਆਣਾ ਬੰਦਾ ਹੁੰਦਾ ਤਾਂ ਉਸ ਨੂੰ ਸਭ ਤੋਂ ਅੱਗੇ ਲਾਇਆ ਜਾਂਦਾ। ਜਿਹੜੀ ਜਗ੍ਹਾ ਉਹਨਾਂ ਦੇ ਰਹਿਣ ਯੋਗ ਹੁੰਦੀ ਤਾਂ ਉਹੀ ਕਬੀਲੇ ਦਾ ਸਿਆਣਾ ਬੰਦਾ ਉੱਥੇ ਇੱਕ ਪਿੰਡ ਬੰਨ੍ਹਦਾ। ਉਸੇ ਦਾ ਜਦੋਂ ਪਰਿਵਾਰ ਅੱਗੇ ਵਧਦਾ, ਖਾਨਦਾਨ ਅੱਗੇ ਵਧਦਾ ਤਾਂ ਉਸਦੇ ਵੰਸ਼ਜ ਉਸ ਦੀ ਮੰਨਤਾ ਕਰਦੇ ਕਿ ਇਹ ਸਾਡੇ ਖਾਨਦਾਨ ਦਾ ਬਹੁਤ ਸਿਆਣਾ ਬੰਦਾ ਸੀ ਜਿਸ ਨੇ ਸਾਡਾ ਪਿੰਡ ਬੰਨ੍ਹਿਆ। ਜਦੋਂ ਉਸ ਸਿਆਣੇ ਬੰਦੇ ਦੀ ਮੌਤ ਹੋ ਜਾਂਦੀ ਤਾਂ ਉਸ ਦਾ ਪੂਰਾ ਕਬੀਲਾ ਸਾਲ ਬਾਅਦ ਉਸ ਨੂੰ ਯਾਦ ਕਰਦਾ, ਜਿਵੇਂ ਅੱਜ ਲੋਕ ਬਰਸੀਆਂ ਮਨਾਉਂਦੇ ਹਨ। ਇਸੇ ਤਰ੍ਹਾਂ ਸਮਾਂ ਬੀਤਦਾ ਗਿਆ ਤੇ ਹੌਲੀ-ਹੌਲੀ ਲੋਕ ਵਹਿਮਾਂ ਭਰਮਾਂ ਵਿੱਚ ਫਸਦੇ ਗਏ ਤੇ ਉਹਨਾਂ ਨੇ ਆਪਣੇ ਪਿੰਡ ਬੰਨ੍ਹਣ ਵਾਲੇ ਉਸ ਸਿਆਣੇ ਬੰਦੇ ਨੂੰ ਪੂਜਣਾ ਸ਼ੁਰੂ ਕਰ ਦਿੱਤਾ ਤੇ ਉਸ ਨੂੰ ਇੱਕ ਆਪਣਾ ਵੱਡ ਵਡੇਰਾ ਜਠੇਰਾ ਬਣਾ ਲਿਆ। ਆਪਣੇ ਬਜ਼ੁਰਗਾਂ ਨੂੰ ਯਾਦ ਕਰਨ ਦੀ ਰਵਾਇਤ ਹੌਲੀ-ਹੌਲੀ ਜਠੇਰੇ ਪੂਜਣ ਤੱਕ ਪਹੁੰਚ ਗਈ। ਇਹ ਰਵਾਇਤ ਹਿੰਦੂ ਧਰਮ ਦੀ ਤਰਜ਼ ਤੇ ਲੋਕਾਂ ਵਿੱਚ ਸ਼ੁਰੂ ਹੋਈ ਸੀ। ਜਿਵੇਂ ਹਿੰਦੂ ਧਰਮ ਵਿੱਚ ਲੋਕ ਪਿੱਤਰ ਪੂਜਦੇ ਹਨ, ਪਿੱਤਰ ਵੀ ਜਠੇਰਿਆਂ ਵਾਂਗ ਹੀ ਹਿੰਦੂਆਂ ਦੇ ਵੱਡ ਵਡੇਰੇ ਬਜ਼ੁਰਗ ਹੀ ਹੁੰਦੇ ਸਨ।
ਹਿੰਦੂ ਧਰਮ ਵਾਂਗ ਦੇਖੋ ਦੇਖੀ ਇਹ ਕਰਮਕਾਂਡ ਸਿੱਖਾਂ ਵਿੱਚ ਵੀ ਫੈਲਦਾ ਗਿਆ। ਇਸੇ ਤਰ੍ਹਾਂ ਹੌਲੀ-ਹੌਲੀ ਸਿੱਖਾਂ ਨੇ ਵੀ ਆਪਣੇ ਪੁਰਾਣੇ ਬਜ਼ੁਰਗਾਂ ਨੂੰ ਜਠੇਰੇ ਕਹਿ ਕੇ ਪੂਜਣਾ ਸ਼ੁਰੂ ਕਰ ਦਿੱਤਾ। ਅਸੀਂ ਤੁਹਾਨੂੰ ਪਹਿਲਾਂ ਦੱਸ ਹੀ ਚੁੱਕੇ ਹਾਂ ਕਿ ਪੁਰਾਣੇ ਪੰਜਾਬ ਦੇ ਲੋਕ ਕਬੀਲਿਆਂ ਵਿੱਚ ਵੰਡੇ ਹੋਏ ਸਨ ਤੇ ਕਬੀਲੇ ਅੱਗੇ ਗੋਤਾਂ ਵਿੱਚ ਵੰਡੇ ਹੋਏ ਸਨ। ਇੱਕ ਕਬੀਲਾ ਦੂਜੇ ਕਬੀਲੇ ਨੂੰ ਜਠੇਰਿਆਂ ਦੀ ਗੋਤ ਦੇ ਨਾਮ ਨਾਲ ਬੁਲਾਉਂਦਾ ਸੀ। ਇਸੇ ਤਰ੍ਹਾਂ ਜਿਵੇਂ ਪੰਜਾਬ ਦੀ ਸਿੱਧੂ ਗੋਤ ਦਾ ਜਠੇਰਾ ਖੀਵਾ ਰਾਓ ਦਾ ਪੁੱਤ ਸਿੱਧੂ ਸੀ, ਜਿਸ ਦਾ ਜਨਮ ਬਾਰਾਂ ਸੌ ਪੰਜਾਹ ਈਸਵੀ ਦੇ ਲਗਭਗ ਹੋਇਆ ਸੀ। ਉਸ ਦਾ ਸਾਰਾ ਕਬੀਲਾ ਸਿੱਧੂ ਅਖਵਾਇਆ। ਇਸੇ ਕੁੱਲ ਦੇ ਵਿੱਚੋਂ ਹਮੀਰੇ ਦਾ ਪੁੱਤਰ ਬਰਾੜ ਜੰਮਿਆ ਤੇ ਉਸ ਦੇ ਨਾਮ ਤੋਂ ਹੀ ਅੱਗੇ ਬਰਾੜ ਗੋਤ ਦੀ ਸ਼ੁਰੂਆਤ ਹੋਈ। ਇਸੇ ਤੇ ਆਧਾਰਿਤ ਇੱਕ ਅੰਗਰੇਜ਼ ਇਤਿਹਾਸਕਾਰ ਸਰ ਡੈਂਜਿਲ ਬੇਸਨ ਨੇ ਇੱਕ ਕਿਤਾਬ ਛਾਪੀ ਸੀ, ਜੋ ਕਿ ਉੱਨੀ ਸੌ ਸੋਲਾਂ ਵਿੱਚ ਛਪੀ। ਪੰਜਾਬ ਕਾਸਟ ਨਾਮ ਦੀ ਇਸ ਕਿਤਾਬ ਵਿੱਚ ਪੰਜਾਬ ਦੀਆਂ ਗੋਤਾਂ ਬਾਰੇ ਉਸ ਵੱਲੋਂ ਵਿਸਤਾਰ ਨਾਲ ਲਿਖਿਆ ਹੋਇਆ ਹੈ। ਇਸ ਦਾ ਮਤਲਬ ਕਿ ਕਿਸੇ ਵੱਡ ਵਡੇਰੇ ਭਾਵ ਜਠੇਰੇ ਦੇ ਨਾਮ ਤੋਂ ਹੀ ਗੋਤ ਬਣੀ ਤੇ ਉਸ ਦੀ ਔਲਾਦ ਨੇ ਅੱਗੇ ਆਪਣੇ ਨਾਵਾਂ ਦੇ ਨਾਲ ਉਸ ਗੋਤ ਨੂੰ ਲਗਾ ਲਿਆ। ਇਸੇ ਤਰੀਕੇ ਦੇ ਨਾਲ ਹੌਲੀ-ਹੌਲੀ ਜਠੇਰੇ ਵੀ ਪੰਜਾਬ ਵਿੱਚ ਇੱਕ ਧਾਰਮਿਕ ਰਵਾਇਤ ਵਜੋਂ ਪੂਜੇ ਜਾਣ ਲੱਗ ਪਏ ਤੇ ਸਿੱਖਾਂ ਵਿੱਚ ਇੰਨੇ ਕਰਮਕਾਂਡ ਵੱਧ ਗਏ ਕਿ ਸਿੱਖਾਂ ਨੇ ਜਠੇਰਿਆਂ ਦੇ ਨਾਮ ਤੇ ਗੁਰਦੁਆਰੇ ਵੀ ਬਣਾ ਲਏ। ਬਹੁਤੀਆਂ ਥਾਵਾਂ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਵੀ ਕਰ ਦਿੱਤਾ ਗਿਆ ਤੇ ਹਰ ਸਾਲ ਬਾਅਦ ਉੱਥੇ ਸ੍ਰੀ ਅਖੰਡ ਪਾਠ ਸਾਹਿਬ ਦੀਆਂ ਲੜੀਆਂ ਸ਼ੁਰੂ ਕਰ ਦਿੱਤੀਆਂ ਗਈਆਂ। ਬਹੁਤੀਆਂ ਥਾਵਾਂ ਤੇ ਤਾਂ ਜਠੇਰਿਆਂ ਨੂੰ ਸਿੱਖੀ ਰੰਗਤ ਦੇਣ ਵਾਸਤੇ ਬਾਬੇ ਸ਼ਹੀਦ ਵੀ ਬਣਾ ਦਿੱਤਾ ਗਿਆ। ਪੰਜਾਬ ਵਿੱਚ ਖਾਸ ਕਰਕੇ ਦੁਆਬੇ ਵਿੱਚ ਅਜਿਹਾ ਕੋਈ ਕਿੱਲਾ ਖਾਲੀ ਨਹੀਂ ਹੋਣਾ ਜਿੱਥੇ ਜਠੇਰਿਆਂ ਦੀਆਂ ਮੜ੍ਹੀਆਂ ਨਾ ਬਣੀਆਂ ਹੋਣ। ਵਹਿਮਾਂ ਭਰਮਾਂ ਵਿੱਚ ਹੱਦ ਇਸ ਹੱਦ ਤੱਕ ਲੋਕ ਵਧੇ ਕਿ ਬਰਾਤ ਚੜ੍ਹਨ ਵੇਲੇ ਸਭ ਤੋਂ ਪਹਿਲਾਂ ਲਾੜੇ ਨੂੰ ਜਠੇਰਿਆਂ ਦੀ ਜਗ੍ਹਾ ਤੇ ਮੱਥਾ ਟਿਕਾਇਆ ਜਾਂਦਾ ਹੈ। ਨਵੀਂ ਵਿਆਹ ਕੇ ਲਿਆਂਦੀ ਨੂੰਹ ਨੂੰ ਵੀ ਅਗਲੇ ਦਿਨ ਜਠੇਰੇ ਪੂਜਣ ਲਿਜਾਇਆ ਜਾਂਦਾ। ਕੋਈ ਮੱਝ ਜਾਂ ਗਾਂ ਘਰੇ ਸੂੰਦੀ ਹੈ ਤਾਂ ਉਹਦਾ ਦੁੱਧ ਜਠੇਰਿਆਂ ਨੂੰ ਚੜ੍ਹਾਇਆ ਜਾਂਦਾ ਹੈ। ਤੁਸੀਂ ਇੱਕ ਗੱਲ ਹੋਰ ਨੋਟ ਕੀਤੀ ਹੋਵੇਗੀ ਕਿ ਜਠੇਰਿਆਂ ਦੀਆਂ ਇਹ ਸਮਾਧਾਂ ਤੁਸੀਂ ਅਕਸਰ ਪਿੰਡਾਂ ਤੋਂ ਬਾਹਰ ਖੇਤਾਂ ਵਿੱਚ ਬਣੀਆਂ ਹੋਈਆਂ ਦੇਖੀਆਂ ਹੋਣੀਆਂ। ਇਹਦਾ ਕਾਰਨ ਇਹ ਸੀ ਕਿ ਪੁਰਾਣੇ ਸਮਿਆਂ ਵਿੱਚ ਪਰਿਵਾਰ ਦਾ ਜੇਠਾ ਪੁੱਤ ਵਿਆਹ ਨਹੀਂ ਸੀ ਕਰਵਾਉਂਦਾ ਤੇ ਉਹਦਾ ਬਹੁਤਾ ਸਮਾਂ ਬਾਹਰ ਖੇਤਾਂ ਵਿੱਚ ਮੱਝਾਂ ਗਾਵਾਂ ਚਾਰਦਿਆਂ ਦਾ ਹੀ ਲੰਘਦਾ ਸੀ ਤੇ ਉਸ ਦੀ ਮੌਤ ਤੋਂ ਬਾਅਦ ਪਰਿਵਾਰ ਵੱਲੋਂ ਉੱਥੇ ਹੀ ਉਸੇ ਜਗ੍ਹਾ ਜਿੱਥੇ ਉਹ ਆਪਣਾ ਜ਼ਿਆਦਾ ਜੀਵਨ ਬਿਤਾਉਂਦਾ ਸੀ ਉੱਥੇ ਇੱਕ ਮੜ੍ਹੀ ਬਣਾ ਦਿੱਤੀ ਜਾਂਦੀ ਸੀ। ਸੋ ਜਠੇਰਿਆਂ ਦੀ ਅਸਲ ਸੱਚਾਈ ਤਾਂ ਵੱਖੋ ਵੱਖਰੇ ਪਰਿਵਾਰਾਂ ਦੇ ਵੱਡ ਵਡੇਰਿਆਂ ਨਾਲ ਹੀ ਜੁੜਦੀ ਹੈ, ਪਰ ਅੱਜ ਦੇ ਸਮੇਂ ਵਿੱਚ ਇਸ ਨੂੰ ਇੱਕ ਧਾਰਮਿਕ ਰੀਤ ਬਣਾ ਲਿਆ ਗਿਆ ਹੈ। ਸਿੱਖ ਪਰਿਵਾਰਾਂ ਵੱਲੋਂ ਇਸ ਨੂੰ ਸਿੱਖੀ ਨਾਲ ਜੋੜ ਕੇ ਗੁਰਦੁਆਰੇ ਬਣਾ ਲਏ ਗਏ ਹਨ, ਪਰ ਅਸਲੀਅਤ ਵਿੱਚ ਇਹ ਪਖੰਡ ਹੈ, ਹੋਰ ਕੁਝ ਵੀ ਨਹੀਂ। ਆਪਣੇ ਸਿਆਣੇ ਬਜ਼ੁਰਗ ਨੂੰ ਯਾਦ ਕਰਨਾ ਕੋਈ ਗਲਤ ਨਹੀਂ, ਉਸ ਨੂੰ ਸਤਿਕਾਰ ਦੇਣਾ ਉਹ ਵੀ ਕੋਈ ਗਲਤ ਨਹੀਂ, ਪਰ ਉਸ ਨੂੰ ਪੂਜਣਾ ਇਹ ਬਿਲਕੁਲ ਪਖੰਡ ਹੈ। ਸਿੱਖ ਧਰਮ ਵਿੱਚ ਤਾਂ ਸਾਡੇ ਗੁਰੂ ਸਾਹਿਬਾਨਾਂ ਵੱਲੋਂ ਆਪਣੇ ਵੱਡ ਵਡੇਰਿਆਂ ਦੀ ਯਾਦਗਾਰ ਬਣਾਉਣਾ ਤਾਂ ਦੂਰ ਦੀ ਗੱਲ, ਉਹਨਾਂ ਦੀਆਂ ਬਰਸੀਆਂ ਮਨਾਉਣ ਨੂੰ ਵੀ ਗਲਤ ਦੱਸਿਆ ਹੈ। ਪਰ ਜਠੇਰਿਆਂ ਦੇ ਨਾਮ ਤੇ ਗੁਰਦੁਆਰੇ ਬਣਾਉਣੇ ਤੇ ਉਹਨਾਂ ਦੇ ਨਾਵਾਂ ਤੇ ਸ੍ਰੀ ਅਖੰਡ ਪਾਠ ਸਾਹਿਬ ਕਰਵਾਉਣੇ ਉਹਨਾਂ ਨੂੰ ਸਿੱਖੀ ਨਾਲ ਜੋੜਨਾ ਇਹ ਬਹੁਤ ਜ਼ਿਆਦਾ ਗਲਤ ਹੈ। ਅੱਜ ਸਮੇਂ ਦੀ ਲੋੜ ਹੈ ਸਿੱਖੀ ਅਤੇ ਗੁਰਬਾਣੀ ਦੇ ਪ੍ਰਚਾਰ ਨੂੰ ਘਰ ਘਰ ਤੱਕ ਪਹੁੰਚਾਉਣ ਦੀ, ਜਿਹਦੇ ਵਿੱਚ ਇਹਨਾਂ ਕਰਮਕਾਂਡਾਂ ਦਾ, ਇਹਨਾਂ ਵਹਿਮਾਂ ਭਰਮਾਂ ਦਾ ਵਿਰੋਧ ਕੀਤਾ ਗਿਆ ਹੈ। ਗੁਰਬਾਣੀ ਅੱਜ ਸਾਨੂੰ ਇਹਨਾਂ ਵਹਿਮਾਂ ਭਰਮਾਂ ਤੋਂ ਹੀ ਦੂਰ ਕਰਦੀ ਹੈ, ਪਰ ਅਸੀਂ ਇਹਨਾਂ ਨੂੰ ਹੀ ਸਿੱਖੀ ਦੇ ਨਾਲ ਜੋੜ ਰਹੇ ਹਾਂ। ਇਹ ਹੈ ਜਠੇਰਿਆਂ ਦੀ ਅਸਲੀਅਤ। ਵੀਡੀਓ ਅਖੀਰ ਤੱਕ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਇਸ ਵੀਡੀਓ ਸੰਬੰਧੀ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਿਓ ਅਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਕਿਰਪਾ ਕਰਕੇ Brief punjab ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।